ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਸੰਧੂ ਅਤੇ ਤੁਸੀਂ ਦੇਖ ਰਹੇ ਹੋ ਉਦੇ ਪੰਜਾਬ ਚੈਨਲ। ਅੱਜ ਆਪਾਂ ਗੱਲ ਕਰਾਂਗੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਹੁਕਮਾਂ ਦੀ, ਜਿਨ੍ਹਾਂ ਅਧੀਨ ਪੰਜਾਬ ਅੰਦਰ ਸ਼੍ਰੋਮਣੀ ਅਕਾਲੀ ਦਲ ਪੰਜ ਮੈਂਬਰਾਂ ਦੀ ਅਗਵਾਈ ਹੇਠ ਜਿਹੜੀ ਮੈਂਬਰਸ਼ਿਪ ਹੋ ਰਹੀ ਹੈ। ਜਿੱਥੇ ਸਮੁੱਚੇ ਪੰਜਾਬ 'ਚ ਡੰਕੇ ਵੱਜ ਰਹੇ ਆ, ਉੱਥੇ ਜ਼ਿਲ੍ਹਾ ਫ਼ਿਰੋਜ਼ਪੁਰ ਅੰਦਰ ਵੀ ਆਗਾਜ਼ ਹੋ ਗਿਆ ਤੇ ਵੱਡੀ ਗਿਣਤੀ 'ਚ ਜਿਹੜੇ ਲੋਕਾਂ 'ਚ ਉਤਸ਼ਾਹ ਦੇਖਣ ਨੂੰ ਮਿਲਿਆ, ਲੋਕ ਮੈਂਬਰ ਬਣਨ ਲਈ ਉਤਾਵਲੇ ਆ। ਵੱਖ-ਵੱਖ ਆਗੂਆਂ ਨੂੰ ਇੱਕ ਮਾਲਾ 'ਚ ਪਰੋਣ ਲਈ ਜਥੇਦਾਰ ਕਰਨੈਲ ਸਿੰਘ ਭਾਵੜਾ ਜੀ, ਜਿਨ੍ਹਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਿਆ, ਅੱਗੇ ਆਏ ਆ, ਉਹ ਵੀ ਸਾਡੇ ਨਾਲ ਮੌਜੂਦ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਇਹ ਤੋਂ ਪਹਿਲਾਂ ਵੀ ਆਪਾਂ ਗੱਲਬਾਤ ਸ਼ੁਰੂ ਕਰੀਏ, ਪਹਿਲਾਂ ਜਥੇਦਾਰ ਭਾਵੜਾ ਜੀ ਅਤੇ ਸਤਨਾਮ ਸਿੰਘ ਵਲੂਰ ਹੋਰਾਂ ਦਾ ਆਪਾਂ ਜੀ ਆਇਆਂ ਕਹਿੰਦੇ ਆ, ਧੰਨਵਾਦ ਕਰਦੇ ਆ। ਜੀ ਆਇਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਉਦੇ ਪੰਜਾਬ ਪੂਰੀ ਟੀਮ ਨੂੰ ਤੇ ਉਦੇ ਪੰਜਾਬ ਦੇ ਸਰੋਤਿਆਂ ਨੂੰ ਦੁਬਾਰਾ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਜੀ, ਇੱਕ ਗੱਲ ਸਾਡੇ ਨਾਲ ਸਾਂਝੀ ਕਰੋ, ਸ਼੍ਰੋਮਣੀ ਅਕਾਲੀ ਦਲ ਪੰਜ ਮੈਂਬਰੀ ਕਮੇਟੀ ਹੇਠ ਅਗਵਾਈ ਕਰ ਰਿਹਾ ਜਿਹੜੀ, ਉਹਦੀ ਭਰਤੀ ਕਰਨ ਦੀ ਲੋੜ ਕਿਉਂ ਪਈ?
ਤੁਹਾਡਾ ਬਹੁਤ ਅਹਿਮ ਸਵਾਲ ਹੈ ਵੀ ਲੋੜ ਕਿਉਂ ਪਈ?
ਜੀ।
ਕਿਉਂਕਿ ਅਕਾਲੀ ਦਲ ਤਾਂ ਅੱਗੇ ਵੀ ਚੱਲ ਰਿਹਾ ਸੀ।
ਹਾਂਜੀ।
ਭਾਵੇਂ ਵੱਖ-ਵੱਖ ਗਰੁੱਪਾਂ 'ਚ ਚੱਲ ਰਿਹਾ ਸੀ।
ਜੀ।
ਅਕਾਲੀ ਦਲ ਮਾਨ ਚੱਲ ਰਿਹਾ ਅੰਮ੍ਰਿਤਸਰ ਦੇ ਨਾਂ ਤੇ, ਅਕਾਲੀ ਦਲ ਬਾਦਲ ਚੱਲ ਰਿਹਾ ਸੀ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਤੇ, ਔਰ ਹੋਰ ਵੀ ਛੋਟੇ-ਛੋਟੇ ਜਿਹੜੇ ਨੇ, 1920 ਚੱਲ ਰਿਹਾ ਸੀ, ਇੱਕ ਅਕਾਲੀ ਦਲ ਪੰਜਾਬ ਚੱਲ ਰਿਹਾ ਸੀ ਗੁਰਦੀਪ ਸਿੰਘ ਬਠਿੰਡਾ ਹੋਰਾਂ ਦਾ। ਪਰ ਲੰਮੀਆਂ ਚੋਣਾਂ ਦੇ ਵਿੱਚ ਹਾਰ ਹੋਈ, ਕਿਉਂਕਿ ਪੰਜਾਬ ਦੇ ਲੋਕ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਤੇ ਬਹੁਤ ਵੱਡੀਆਂ ਆਸਾਂ ਰੱਖਦੇ ਨੇ ਔਰ ਇਹਨਾਂ ਨੇ ਪੰਜਾਬ ਲਈ ਗਾਹੇ ਬਗਾਹੇ ਲੜਾਈਆਂ ਵੀ ਲੜੀਆਂ ਸਨ। ਪੰਜਾਬ ਦੇ ਲੋਕ ਇਹ ਗੱਲ ਸਮਝਦੇ ਸੀ ਵੀ ਜਿਹੜੀ ਰਾਜਨੀਤਿਕ ਤਾਕਤ ਹੈ ਉਹ ਸਾਡੇ ਖੇਤਰੀ ਪਾਰਟੀ ਕੋਲ ਹੋਵੇ। ਜਦੋਂ ਚੋਣ ਤੇ ਦਰ ਚੋਣ ਹਾਰਨ ਤੋਂ ਬਾਅਦ ਬਾਦਲ ਅਕਾਲੀ ਦਲ ਦੀ ਲੀਡਰਸ਼ਿਪ ਨੇ ਘੱਟੋ ਘੱਟ ਤਿੰਨ ਵਾਰ, ਆਮ ਲੋਕਾਂ ਨੂੰ ਪਤਾ ਵੀ ਉੱਥੇ ਅਖੰਡ ਪਾਠ ਕਰਾਉਂਦੇ ਤੇ ਬਿਨਾਂ ਕਿਸੇ ਗੱਲ ਤੋਂ ਦੋ ਦੋ ਤਿੰਨ ਤਿੰਨ ਦਿਨ ਭਾਂਡੇ ਵੀ ਮਾਂਜਦੇ, ਜੁੱਤੇ ਵੀ ਸਾਫ਼ ਕਰਦੇ, ਪਰ ਹਰ ਵਾਰ ਸਿੱਖ ਸੰਗਤ ਨੇ ਇਹਨਾਂ ਨੂੰ ਕਬੂਲਿਆ ਨਹੀਂ, ਕਿਉਂਕਿ ਉਹ ਸਿੱਖ ਸੰਗਤ ਦੇ ਮਨਾਂ ਦੇ ਅੰਦਰ ਜੋ ਗੱਲਾਂ ਨੇ, ਮੈਂ ਉਹਨਾਂ ਗੱਲਾਂ ਪੁਰਾਣੀਆਂ ਵਿੱਚ ਨਹੀਂ ਜਾਣਾ, ਕਿਉਂਕਿ ਬਲੰਡਰ ਗਲਤੀਆਂ। ਇੱਕ ਹੁੰਦੀ ਏ ਛੋਟੀ ਗਲਤੀ, ਇੱਕ ਹੁੰਦੀ ਏ ਗਲਤੀ ਤੋਂ ਵੀ ਅੱਗੇ ਜਾ ਕੇ ਇਹਨਾਂ ਨੇ ਮਸਤੀਆਂ ਕੀਤੀਆਂ, ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜਿਹੜੇ ਸਾਡੇ
ਮੌਜੂਦਾ ਹਾਂਜੀ।
ਮੌਜੂਦਾ ਗੁਰੂ ਨੇ।
30-30 ਹਜ਼ਾਰ ਵੀ ਸਿੱਖ ਕਤਲ ਹੋ ਗਿਆ, ਪਰ ਉੱਥੇ ਵੀ ਇਤਿਹਾਸ 'ਚ ਕਿਤੇ ਇਹ ਜ਼ਿਕਰ ਨਹੀਂ ਆਉਂਦਾ ਵੀ ਸਾਡਾ ਗੁਰੂ ਗ੍ਰੰਥ ਸਾਹਿਬ ਕਿਸੇ ਨੇ ਪਾੜਿਆ ਹੋਵੇ। ਸਿੱਖਾਂ ਨੇ ਆਪਣੀਆਂ ਕੁਰਬਾਨੀਆਂ ਕਰਤੀਆਂ, ਪਰ ਗੁਰੂ ਗ੍ਰੰਥ ਸਾਹਿਬ ਨੂੰ ਸੰਭਾਲਿਆ ਔਰ ਦੁਸ਼ਮਣ ਨੇ ਵੀ ਸਾਡੇ ਗੁਰੂ ਗ੍ਰੰਥ ਸਾਹਿਬ ਤੇ ਹਮਲਾ ਨਹੀਂ ਕੀਤਾ। ਅਕਾਲੀ ਸਰਕਾਰ ਦੇ ਵਿੱਚ ਜੋ ਕੁਝ ਹੋਇਆ ਉਹ ਸਭ ਦੇ ਸਾਹਮਣੇ ਆ। ਉਹਨਾਂ ਕਾਰਨਾਂ ਕਰਕੇ ਜਦੋਂ ਕੋਈ ਚਾਰਾ ਨਹੀਂ ਇਹਨਾਂ ਦਾ ਚੱਲਿਆ, 2024 ਦੀ ਇਲੈਕਸ਼ਨ ਹਾਰਨ ਤੋਂ ਬਾਅਦ ਅਕਾਲੀ ਲੀਡਰਸ਼ਿਪ ਦੋ ਗਰੁੱਪਾਂ ਦੇ ਵਿੱਚ ਅਕਾਲ ਤਖਤ ਤੇ ਪੇਸ਼ ਹੋਈ। ਬੇਨਤੀ ਕੀਤੀ ਸਿੰਘ ਸਾਹਿਬ ਨੂੰ, ਉਹਨਾਂ ਨੇ ਇਹਨਾਂ ਨੂੰ ਸੱਦ ਕੇ ਹੁਕਮ ਲਾਏ ਔਰ ਉੱਥੇ ਫਸੀਲ ਤੋਂ ਹੁਕਮ ਕੀਤਾ ਵੀ ਮੌਜੂਦਾ ਲੀਡਰਸ਼ਿਪ ਸਿੱਖ ਕੌਮ ਨੂੰ ਅਗਵਾਈ ਦੇਣ ਯੋਗ ਨਹੀਂ। 7 ਮੈਂਬਰਾਂ ਦੀ ਕਮੇਟੀ ਬਣਾਈ ਵੀ ਉਹ ਭਰਤੀ ਕਰੇ, ਸਹੀ ਭਰਤੀ ਕਰੇ ਤਾਂ ਕਿ ਪੰਜਾਬ ਦੇ ਵਿੱਚ ਨਵੀਂ ਲੀਡਰਸ਼ਿਪ ਦਾ ਉਭਾਰ ਆ ਸਕੇ।
ਮਤਲਬ ਸ਼੍ਰੋਮਣੀ ਅਕਾਲੀ ਦਲ ਜਿਸ ਮਕਸਦ ਨੂੰ ਬਣਿਆ ਸੀ ਉਸ ਮਕਸਦ ਨੂੰ ਹਾਸਲ ਕਰਨ ਲਈ ਵੀ ਨਵੇਂ ਸਿਰੇ ਤੋਂ ਜਿਹੜਾ ਗਠਨ ਮੈਂਬਰਸ਼ਿਪ ਕਰਨ ਦਾ ਹੁਕਮ ਜਾਰੀ ਹੋਇਆ।
ਹਾਸਲ ਕਰਨ ਲਈ ਪਰ ਇੱਕ ਗਰੁੱਪ ਇੰਨਾ ਜ਼ਿਆਦਾ ਡਰ ਗਿਆ ਸਹੀ ਭਰਤੀ ਕਰਨ ਤੋਂ ਵੀ ਉਹਨੇ ਆਪਣੀ ਫਟਾਫਟ ਭਰਤੀ ਕਰ ਦਿੱਤੀ ਔਰ ਉਹ ਅੱਜ ਵੀ ਪ੍ਰਚਾਰ ਰਿਹਾ ਵੀ ਉਹ ਤਾਂ ਨਿਗਰਾਨ ਕਮੇਟੀ ਬਣੀ ਸੀ, 5 ਮੈਂਬਰੀ ਕਮੇਟੀ ਬਣੀ ਨਹੀਂ, ਜਿਹੜਾ ਕਿ ਸਾਡਾ ਸਿੱਖਾਂ ਦਾ ਸੰਕਲਪ ਏ, ਪੰਚ ਪ੍ਰਵਾਨ, ਪੰਚ ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਨ। ਇਹ ਸਾਰੀਆਂ ਗੱਲਾਂ ਸਾਡੇ ਵਿਰਸੇ ਨੂੰ ਭੁੱਲ ਕੇ ਤੇ ਪੰਚ ਪ੍ਰਧਾਨੀ ਜਿਹੜਾ ਸਾਡੇ ਗੁਰੂਆਂ ਨੇ ਸਾਨੂੰ ਸੰਕਲਪ ਦਿੱਤਾ, ਉਹ ਸਾਰੇ ਦਾ ਇਹ ਵਿਰੋਧ ਕਰਕੇ ਇਹਨਾਂ ਫਟਾਫਟ ਆਪਣੀ ਭਰਤੀ ਕਰਕੇ ਇਹਨਾਂ ਆਪਦਾ ਪ੍ਰਧਾਨ ਬਣਾ ਲਿਆ।
ਮਤਲਬ ਸ਼੍ਰੀ ਅਕਾਲ ਤਖਤ ਸਾਹਿਬ ਦੀ ਤੋਹੀਨ ਆਪਾਂ ਮੰਨ ਸਕਦੇ ਹਾਂ, ਜਿਹੜੇ ਹੁਕਮਾਂ ਨੂੰ ਨਾ ਮੰਨਣਾ।
ਤੋਹੀਨ ਹੀ ਨਹੀਂ ਕਹਿ ਸਕਦੇ, ਇਹਨਾਂ ਨੇ ਜਿਹੜਾ ਘੱਟੋ ਘੱਟ ਲੰਬੇ ਸਮੇਂ ਦਾ ਇਤਿਹਾਸ ਹੈ ਸ੍ਰੀ ਅਕਾਲ ਤਖਤ ਸਾਹਿਬ ਦਾ, ਸਿੱਖ ਧਰਮ ਦਾ, ਇੰਨੇ ਮਾੜੇ ਦਿਨ, ਇੰਨੀ ਮਾੜੀ ਬੋਲੀ ਸਿੱਖਾਂ ਨੇ ਆਪਦੇ ਹੀ ਅਕਾਲ ਤਖਤ ਦੇ ਜਥੇਦਾਰਾਂ ਦੇ ਖਿਲਾਫ, ਆਪਦੇ ਹੀ ਪ੍ਰਬੰਧ ਦੇ ਖਿਲਾਫ ਸਿੱਖਾਂ ਨੇ ਇੰਨੀ ਮਾੜੀ ਓਛੀ ਬੋਲ ਬਾਣੀ ਬੋਲੀ ਹੋਵੇ, ਇਹ ਜ਼ਿਕਰ ਨਹੀਂ ਕਿਤੇ ਇਤਿਹਾਸ ਵਿੱਚ ਮਿਲਦਾ।
ਜੀ ਜਥੇਦਾਰ ਜੀ, ਆਪਾਂ ਗੱਲ ਕਰੀਏ ਕਿ ਇਕਬਾਲ ਸਿੰਘ ਝੁੰਦਾ, ਜਿਨ੍ਹਾਂ ਨੇ ਪਿਛਲੇ ਸਮੇਂ 'ਚ ਪਿਛਲੇ ਅਕਾਲੀ ਦਲ ਨੂੰ ਵੱਡੇ ਸੁਝਾਅ ਦਿੱਤੇ, ਉਹ ਅਮਲ 'ਚ ਨਹੀਂ ਆਏ ਜਾਂ ਆਏ, ਉਹ ਵੱਖਰਾ ਵਿਸ਼ਾ ਹੈਗਾ। ਮਨਪ੍ਰੀਤ ਸਿੰਘ ਅਯਾਲੀ, ਹੋਰ ਵੀ ਬੜੇ ਸਤਿਕਾਰਯੋਗ ਜਿਹੜੇ ਪੰਜ ਅਗਵਾਈ ਕਰ ਰਹੇ ਆ, ਉਹਨਾਂ ਦੇ ਉੱਪਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਕਿੰਨਾ ਕੁ ਲੋਕਾਂ 'ਚ ਹੁੰਗਾਰਾ ਮਿਲ ਰਿਹਾ ਜਿਹੜਾ ਅਕਾਲ ਤਖਤ ਸਾਹਿਬ ਤੋਂ ਜਾਰੀ ਹੁਕਮਾਂ ਨੂੰ?
ਤੁਹਾਡਾ ਬੜਾ ਅਹਿਮ ਸਵਾਲ ਹੈ ਸੰਧੂ ਸਾਹਿਬ।
ਮੈਂ ਕੁਝ ਪਿਛਲੇ ਸਮੇਂ ਤੋਂ ਰਾਜਨੀਤੀ ਤੋਂ ਕਿਨਾਰਾ ਕੀਤਾ ਹੋਇਆ ਸੀ।
ਜੀ।
ਤੁਹਾਨੂੰ ਪਤਾ ਮੈਂ ਹਿੰਦੁਸਤਾਨ ਦੇ ਵਿੱਚ ਪੰਜਾਬ ਜੱਟ ਰਾਖਵਾਂਕਰਨ ਲਹਿਰ ਦੇ ਉਹ ਲਹਿਰ ਨੂੰ ਆਪਾਂ ਚਲਾਉਂਦੇ ਰਹੇ, ਉਹਨਾਂ ਦੇ ਭਲਾਈ ਲਈ ਆਪਾਂ ਮੋਰਚੇ ਵੀ ਲਾਏ, ਲੰਬੀ ਲੜਾਈ ਲੜੀ।
ਮਤਲਬ ਰਾਜਸੀ ਜਾਂ ਸਿਆਸੀ ਨੀਤੀ, ਰਾਜਨੀਤੀ ਤੋਂ ਆਪਾਂ ਪਾਸਾ ਵਟਿਆ ਸੀ।
ਇਹ ਸਿਆਸੀ ਰਾਜਨੀਤੀ ਤੋਂ ਪਾਸੇ ਸੀ।
ਜੀ।
ਇਹ ਤਾਂ ਹੁਣ ਵੀ ਸਾਰੇ ਪੰਜਾਬ ਦੇ ਵਿੱਚ ਲੱਖਾਂ ਦੀ ਭਰਤੀ ਹੋ ਰਹੀ ਏ ਤੇ ਪੰਜਾਬ ਫਿਰੋਜ਼ਪੁਰ ਜ਼ਿਲ੍ਹਾ ਬਿਲਕੁਲ ਸ਼ਾਂਤ ਸੀ।
ਜੀ।
ਤੇ ਮੈਂ ਇਹ ਸੋਚਿਆ ਵੀ ਜਿਸ ਤਰ੍ਹਾਂ ਪੁਰਾਣੇ ਸਮੇਂ ਦੇ ਵਿੱਚ ਜਿੰਨੇ ਅਕਾਲੀ ਲੋਕ ਸੀ, ਵਿਚਾਰਧਾਰਾ ਅਕਾਲੀ ਵਿਚਾਰਧਾਰਾ ਦੇ ਲੋਕ ਹੁੰਦੇ ਸੀ, ਉਹ ਬਿਨਾਂ ਜਦ ਵੀ ਕਿਤੇ ਪੰਥ ਨੂੰ ਮੁਹਿੰਮ ਜਾਂ ਲੋੜ ਹੁੰਦੀ ਸੀ ਨਾ, ਉਹ ਬਗੈਰ ਆਵਾਜ਼ ਮਾਰੀ ਤੋਂ ਆਉਂਦੇ ਸੀ।
ਜੀ।
ਮੈਂ ਉਸੇ ਸੰਕਲਪ ਨੂੰ ਵੇਖਦੇ ਹੋਏ ਕੁਝ ਸੱਜਣਾਂ ਨਾਲ ਸੰਪਰਕ ਕੀਤਾ ਤੇ ਮੇਰਾ ਸਰਦਾਰ ਸਤਨਾਮ ਸਿੰਘ ਵਲੂਰ ਨਾਲ ਸੰਪਰਕ ਹੋਇਆ ਤੇ ਅਸੀਂ ਕਾਪੀਆਂ ਲਿਆ ਕੇ ਤੇ ਅਸੀਂ ਇਸ ਕਰਕੇ ਵੀ ਫਿਰੋਜ਼ਪੁਰ ਦੀ ਸਾਰੀ ਸੰਗਤ ਨੂੰ ਕੋਈ ਇਹ ਨਾ ਹੋਵੇ ਵੀ ਅਸੀਂ ਬਾਕੀ ਜ਼ਿਲ੍ਹਿਆਂ ਨਾਲੋਂ ਪਿੱਛੇ ਰਹਿ ਜਾਈਏ, ਤੇ ਸਾਡਾ ਵੀ ਬਣਦਾ ਯੋਗਦਾਨ ਹੈ ਜਿਹੜਾ ਉਹ ਅਕਾਲ ਤਖਤ ਦੇ ਹੁਕਮਾਂ ਦਾ ਫੁੱਲ ਚੜਾਉਣ ਵਾਸਤੇ ਬਣਦੇ ਯੋਗਦਾਨ ਲਈ ਅਸੀਂ ਇਹ ਸਾਰਾ ਕੁਝ ਅੱਗੇ ਆਏ।
ਜੀ ਜੀ ਜੀ। ਅੱਗੇ ਆਏ। ਮਤਲਬ ਰਾਜਨੀਤੀ ਛੱਡੀ ਛਡਾਈ ਸੀ, ਜਦੋਂ ਸ਼੍ਰੀ ਅਕਾਲ ਸਾਹਿਬ ਤੋਂ ਹੁਕਮ ਜਾਰੀ ਹੈ, ਸਭ ਕੁਝ ਭੁਲਾ ਕੇ ਆਪਾਂ ਫਿਰ ਤੋਂ ਜਿਹੜੀਆਂ ਵਾਗਡੋਰਾਂ ਉਹ ਸੰਭਾਲ ਲਈਆਂ।
ਬਿਲਕੁਲ ਬਿਲਕੁਲ, ਸਾਡਾ ਅਸੀਂ ਬਿਨਾਂ ਕਿਸੇ ਵੀ ਲਾਲਸਾ ਅਧੀਨ ਅਸੀਂ ਇਹ ਭਰਤੀ ਲਈ ਨਹੀਂ ਆਏ।
ਜੀ ਜੀ।
ਅਸੀਂ ਤਾਂ ਕੇਵਲ ਇੱਕ ਸੇਵਾ ਦੇ ਤੌਰ ਤੇ ਅਕਾਲ ਤਖਤ ਦੇ ਫਸੀਲ ਤੋਂ ਹੋਏ ਆਦੇਸ਼ ਨੂੰ ਇਨ ਬਿਨ ਲਾਗੂ ਕਰਾਉਣ ਲਈ ਸਾਡਾ ਯਤਨ ਹੈ ਤੇ ਇਹ ਸਾਡਾ ਯਤਨ ਜਾਰੀ ਰਹੇਗਾ।
ਬਿਲਕੁਲ।
ਅਸੀਂ ਸੰਗਤ ਨੂੰ ਵੀ ਅਪੀਲ ਕਰਨੇ ਆ, ਨੌਜਵਾਨਾਂ ਨੂੰ ਅਪੀਲ ਕਰਨੇ ਆ ਕਿ ਨਵੀਂ ਲੀਡਰਸ਼ਿਪ ਜਿਹੜਾ ਤੁਹਾਡੇ ਮਨਾਂ ਵਿੱਚ ਇਹ ਇੱਕ ਬੋਝ ਸੀ ਵੀ ਸਾਡੇ ਤੇ ਥੋਪਿਆ ਜਾ ਰਿਹਾ ਹੈ, ਇਹ ਅੱਜ
ਮਤਲਬ ਜਿਹੜਾ ਆਮ ਧਾਰਨਾ ਸੀਗੀ ਵੀ ਲੋਕ ਕੁਝ ਹੋਰ ਚਾਹੁੰਦੇ ਆ, ਜਿਹੜੇ ਸਿਆਸੀ ਲੀਡਰ ਸੀ ਉਹ ਕਿਸੇ ਹੋਰ ਨੂੰ ਲੀਡਰ ਥੋਪ ਦਿੰਦੇ ਸੀ, ਮਤਲਬ ਉਸ ਧਾਰਨਾ ਨੂੰ ਤੋੜਨ ਲਈ।
ਬਿਲਕੁਲ ਸਾਰੀਆਂ ਪਾਰਟੀਆਂ ਹੀ ਇਹ ਕਰ ਰਹੀਆਂ ਵੀ ਲੋਕਾਂ ਦੇ ਲੀਡਰ ਥੋਪੇ ਜਾ ਰਹੇ ਨੇ, ਤੇ ਇਹ ਜੋ ਪੰਚ ਪ੍ਰਧਾਨੀ ਸਿਸਟਮ ਦੇ ਨਾਲ ਕਿਸੇ ਤੇ ਕੋਈ ਲੀਡਰ ਥੋਪਿਆ ਨਹੀਂ ਜਾਏਗਾ।
ਜੀ ਜੀ ਜੀ। ਹੂੰ।
ਸਹੀ ਮਾਇਨਿਆਂ 'ਚ ਭਰਤੀ ਹੋ ਕੇ, ਸਹੀ ਡੈਲੀਗੇਟ ਬਣ ਕੇ ਸਹੀ ਪ੍ਰਧਾਨ ਦੀ ਚੋਣ ਹੋਏਗੀ ਔਰ ਬਿਲਕੁਲ ਕੋਈ ਨਵਾਂ ਪ੍ਰਧਾਨ ਹੋਏਗਾ, ਕਿਉਂਕਿ ਆਦੇਸ਼ ਅਕਾਲ ਤਖਤ ਤੋਂ ਸਪਸ਼ਟ ਆਦੇਸ਼ ਹੈ ਵੀ ਪੁਰਾਣੀ ਲੀਡਰਸ਼ਿਪ ਅਗਵਾਈ ਕਰਨ ਦੇ ਯੋਗ ਨਹੀਂ ਹੈ।
ਜੀ। ਹੂੰ।
ਇਸ ਕਰਕੇ ਕੋਈ ਵੀ ਪੁਰਾਣਾ ਜਿਹੜਾ ਲੀਡਰ ਹੈ ਉਹ ਨਹੀਂ ਆਏਗਾ, ਬਿਲਕੁਲ ਫਰੈਸ਼ ਲੀਡਰ ਆਏਗਾ। ਜੋ ਵੀ ਸਾਡਾ ਪ੍ਰਧਾਨ ਹੋਏਗਾ ਉਹ ਅਕਾਲ ਤਖਤ ਦੇ ਹੁਕਮਾਂ ਨੂੰ ਸਮਰਪਿਤ ਹੋਏਗਾ।
ਜੀ।
ਤੇ ਮੈਂ ਸੋਚਦਾ ਜੋ ਮੇਰਾ ਵਿਸ਼ਵਾਸ ਹੈ ਵੀ ਉਹ ਲੋਭ ਲਾਲਚ ਤੋਂ ਪਾਸੇ ਔਰ ਗੁਰਮਤ ਨਾਲ ਰੰਗੀ ਰੂਹ ਪ੍ਰਧਾਨ ਬਣੇਗੀ।
ਹਾਂ, ਜਿਹਦੀ ਆਪਾਂ ਉਮੀਦ ਕਰਦੇ ਹਾਂ, ਜਿੱਦਾਂ ਦੇ ਯੋਜਨਾ ਘੜੀ ਗਈ ਹੈ, ਜਿਹੜੀਆਂ ਕਾਰਵਾਈਆਂ ਚੱਲ ਰਹੀਆਂ।
ਉਮੀਦ ਕਰਦੇ ਹਾਂਜੀ, ਹਾਂ, ਸਾਡਾ ਫਿਰੋਜ਼ਪੁਰ ਦਾ ਵੀ ਯਤਨ ਇਹ ਆ ਵੀ ਫਿਰੋਜ਼ਪੁਰ ਜ਼ਿਲ੍ਹੇ ਦਾ ਵੀ ਕੋਈ ਐਸਾ ਬੰਦਾ ਪ੍ਰਧਾਨ ਬਣੇ ਜਿਹਨੂੰ ਸਾਰੇ ਇਹ ਗੱਲ ਕਹਿਣ ਵੀ ਵਾਕਿਆ ਹੀ ਇਹ ਪ੍ਰਧਾਨਗੀ ਦੇ ਲਾਇਕ ਹੀ, ਸਹੀ ਚੋਣ ਹੋਈ।
ਸਹੀ, ਹਾਂ, ਸਹੀ ਚੋਣ ਹੋਈ ਹੈ। ਜਥੇਦਾਰ ਜੀ, ਜਿਹੜਾ ਆਪ ਜੀ ਨੇ ਜਿਹੜੇ ਵੱਖ-ਵੱਖ ਨੌਜਵਾਨ ਉਤਸ਼ਾਹ ਲਈ ਬੈਠੇ ਆ, ਆਪੋ ਆਪਣੇ ਪੱਧਰ ਤੇ ਕੰਮ ਕਰ ਰਹੇ ਆ, ਉਹਨਾਂ ਨੂੰ ਇਕੱਠਿਆ ਕਰਨ ਲਈ ਕੋਈ ਬਣਾਈ ਯੋਜਨਾ?
ਇਹ ਅੱਜ ਦਾ ਜੋ ਪਹਿਲਾ ਦਿਨ ਫਿਰੋਜ਼ਪੁਰ ਦੇ ਵਿੱਚ ਮੈਂ ਸਮਝਣਾ ਵੀ ਅਸੀਂ ਪ੍ਰੈਸ ਦੇ ਰੂਬਰੂ ਹੋਏ ਹਾਂ, Uday Punjab ਦੀ ਟੀਮ ਦੇ ਦਫ਼ਤਰ ਦੇ ਵਿੱਚ ਆਉਣ ਦਾ ਸਾਡਾ ਮਕਸਦ ਹੀ ਇਹ ਆ ਵੀ ਸਾਰਿਆਂ ਨੂੰ ਪਤਾ ਲੱਗ ਸਕੇ, ਸਾਰੇ ਅਸੀਂ ਇਕੱਠੇ ਹੋ ਸਕੀਏ।
ਹੂੰ ਜੀ।
ਇਕੱਠੇ ਹੋ ਕੇ ਅਸੀਂ ਵੱਖ-ਵੱਖ ਹੋਇਆਂ ਜਿੰਨੀ ਵੀ ਅੰਨੇ ਅੰਨੇ ਦੀ ਮੀਰੀ ਹੈ ਉਹਨੂੰ ਇਕੱਠੇ ਕਰਕੇ ਇੱਕ ਮਾਲਾ 'ਚ ਪਰੋ ਕੇ ਤੇ ਫਿਰੋਜ਼ਪੁਰ ਦੀ ਭਰਤੀ ਮੁਹਿੰਮ ਹੈ ਜਿਹੜੀ ਉਹ ਬਾਕੀ ਜ਼ਿਲ੍ਹਿਆਂ ਨਾਲੋਂ ਉੱਤੇ ਲਿਜਾਣ ਲਈ ਇਹ ਸਾਡਾ ਇੱਕ ਸੁਪਨਾ ਹੈ।
ਹੂੰ ਹੂੰ ਇਹ ਕਿੰਨਾ ਕੁ ਟੀਚਾ ਹੈਗਾ ਜੀ ਤੁਹਾਡਾ ਜਿਹੜਾ ਆਪਣੇ ਜ਼ਿਲ੍ਹੇ 'ਚ ਭਰਤੀ ਕਰਨ ਦਾ?
ਇਹ 4 ਵਿਧਾਨ ਸਭਾ ਇਹ ਜ਼ਿਲ੍ਹੇ ਛੋਟੇ ਹੋ ਗਏ ਨੇ ਤੇ 4 ਹੀ ਵਿਧਾਨ ਸਭਾ ਫਾਜ਼ਿਲਕਾ ਦੀਆਂ ਨੇ,
ਜੀ। ਜੀ।
ਜਲਾਲਾਬਾਦ, ਫਾਜ਼ਿਲਕਾ, ਬੱਲੂਆਣਾ, ਅਬੋਹਰ।
ਅਬੋਹਰ ਜੀ।
ਤੇ ਮੇਰਾ ਇਹ ਯਤਨ ਹੈ ਵੀ ਘੱਟੋ ਘੱਟ 1 ਲੱਖ ਤੋਂ ਪਾਰ ਹੋਏਗੀ ਫਿਰੋਜ਼ਪੁਰ ਔਰ ਫਾਜ਼ਿਲਕਾ ਜ਼ਿਲ੍ਹਿਆਂ ਦੀ ਭਰਤੀ।
ਜਿਹੜੀ ਭਰਤੀ, ਹਾਂ, ਇਹਦੀ ਯੋਜਨਾ ਕਿਵੇਂ ਹੈ?
ਹਾਂ,
ਪਿੰਡ ਪਿੰਡ ਜਾ ਰਹੇ ਹੋ ਜਾਂ ਲੋਕ ਤੁਹਾਡੇ ਕੋਲੇ ਆਉਣਗੇ ਇਹਦਾ, ਜਾਂ ਲੋਕ ਤੁਹਾਡੇ ਨਾਲ ਕਿਵੇਂ ਸੰਪਰਕ ਕਰਨਗੇ?
ਸਭ ਤੋਂ ਵੱਡਾ ਸੰਪਰਕ ਤਾਂ ਟੈਲੀਫੋਨ ਹੈ।
ਜੀ। ਤੁਹਾਡਾ ਆਪਦਾ ਸੰਪਰਕ ਨੰਬਰ ਸਭ ਤੋਂ ਪਹਿਲਾਂ ਤਾਂ।
ਮੇਰਾ ਸੰਪਰਕ ਨੰਬਰ ਹੈ 9417613103। ਮੇਰੇ ਨਾਲ ਵਿਚਰਦੇ ਸਰਦਾਰ ਸਤਨਾਮ ਸਿੰਘ ਵਲੂਰ ਦਾ ਟੈਲੀਫੋਨ ਨੰਬਰ ਹੈ 8437200800।
ਮਿੱਤਰੋ, ਜਥੇਦਾਰ ਸਾਹਿਬ ਹੋਰਾਂ ਨੇ ਆਪਣੇ ਨੰਬਰ ਦਿੱਤੇ ਆ, ਜਿੱਥੇ ਇਹ ਤੁਹਾਡੇ ਤੱਕ ਪਹੁੰਚਣ ਲਈ ਹਜੇ ਕੁਝ ਸਮਾਂ ਵੀ ਲੱਗ ਸਕਦਾ, ਕਿਉਂਕਿ ਸੈਂਕੜੇ ਪਿੰਡ ਦੋਨਾਂ ਜ਼ਿਲ੍ਹਿਆਂ 'ਚ ਪੈਂਦੇ ਆ, ਹਰ ਪਿੰਡ ਤੱਕ ਪਹੁੰਚਣ ਦੀ ਇਹਨਾਂ ਦੀ ਯੋਜਨਾ। ਉੱਥੇ ਤੁਸੀਂ ਆਪਣੇ ਆਪ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਨੇ ਆਪਣੇ ਨੰਬਰ ਜਾਰੀ ਕਰ ਦਿੱਤੇ, ਅਸੀਂ ਸਕਰੀਨ ਤੇ ਵੀ ਇਹ ਨੰਬਰ ਜਿਹੜੇ ਉਹ ਜਾਰੀ ਕਰ ਦੇਵਾਂਗੇ। ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਵਜਾਉਣ ਲਈ, ਘਰ ਘਰ ਤੱਕ ਉਹ ਹੁਕਮ ਲੈ ਕੇ ਜਾਣ ਲਈ ਇਹਨਾਂ ਨੇ ਆਪਣਾ ਜਿਹੜਾ ਰਸਤਾ ਅਖਤਿਆਰ ਕੀਤਾ। ਪਹਿਲਾਂ ਸੰਨਿਆਸ ਲਿਆ ਹੋਇਆ ਸੀ ਰਾਜਸੀ ਸੇਵਾਵਾਂ ਤੋਂ, ਇੱਕ ਅਕਾਲ ਤਖਤ ਦੇ ਹੁਕਮਾਂ ਨੂੰ ਮੰਨਦੇ ਹੋਏ ਫਿਰ ਤੋਂ ਇਹਨਾਂ ਨੇ ਜਿਹੜੀ ਉਹ ਕਮਾਂਡ ਸੰਭਾਲ ਲਈ ਆ, ਸੇਵਾ ਤੇ ਜੁਟ ਗਏ ਆ। ਤੇ ਆਪਾਂ ਵੀ ਇਹਨਾਂ ਦੀਆਂ ਭਾਵਨਾਵਾਂ ਨੂੰ, ਸ਼੍ਰੀ ਅਕਾਲ ਸਾਹਿਬ ਦੇ ਹੁਕਮਾਂ ਨੂੰ ਮੁੱਖ ਰੱਖਦੇ ਹੋਏ ਅੱਗੇ ਆਈਏ, ਇਹੀ ਇਹਨਾਂ ਦਾ ਸੱਦਾ। ਤੇ ਜਥੇਦਾਰ ਸਾਹਿਬ, ਤੁਸੀਂ ਅਖੀਰ 'ਚ ਆਪਣੇ ਸੰਗਤ ਨੂੰ, ਪੰਜਾਬ ਵਾਸੀਆਂ ਨੂੰ ਆਪਾਂ ਗੱਲ ਕਰੀ ਜਾਂ ਦੇਸ਼ ਵਿਦੇਸ਼ ਬਾਹਰ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਸਾਡਾ ਜਿਹੜਾ ਸਭ ਤੋਂ ਵਿਸ਼ੇਸ਼ ਨੌਜਵਾਨਾਂ ਨੂੰ, ਜਿਵੇਂ ਢਾਡੀ ਸਭਾ, ਰਾਗੀ ਸਭਾ, ਕਵੀਸ਼ਰੀ ਜਥੇ ਨੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਜੋ ਵੀ ਮਾਈ ਭਾਈ ਏ, ਭਾਵੇਂ ਕੋਈ ਬੇਸ਼ੱਕ ਸਿੱਖੀ ਸੰਕਲਪ ਦੇ ਵਿੱਚ ਅਸੀਂ ਦਲਿਤ ਕਿਸੇ ਨੂੰ ਨਹੀਂ ਮੰਨਦੇ, ਪਰ ਭਾਰਤੀ ਸੰਵਿਧਾਨ ਮੁਤਾਬਕ ਜੋ ਸਾਡੇ ਐਸਸੀ ਵੀਰ ਵੀ ਨੇ, ਅਸੀਂ ਉਹਨਾਂ ਵੀ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਇਹਦੇ ਵਿੱਚ ਤੁਸੀਂ ਆਓ, ਕਿਉਂਕਿ ਉਹਨਾਂ ਦੀਆਂ ਸੀਟਾਂ ਵੀ, ਵਿਧਾਨ ਸਭਾ ਵੀ ਉਹਨਾਂ ਦੀ ਰਾਖਵੀਂ ਹੈ। ਫ਼ਿਰੋਜ਼ਪੁਰ ਤੇ ਫਾਜ਼ਿਲਕਾ ਦੇ ਵਿੱਚ 2-3 ਸੀਟਾਂ ਜਿਹੜੀਆਂ ਨੇ ਉਹ ਐਸਸੀ ਵੀਰਾਂ ਦੀਆਂ ਰਾਖਵੀਆਂ ਨੇ, ਤੇ ਰਮਦਾਸੀਆ ਪਰਿਵਾਰਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ।
ਐਸਸੀ ਲਈ ਜਿਹੜੀ ਹਾਂ ਰਾਖਵੀਂ ਹੈ, ਬਿਲਕੁਲ
ਅਸੀਂ ਹਰ ਇੱਕ ਤੱਕ ਜੋ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਏ ਔਰ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਵਿੱਚ ਵਿਸ਼ਵਾਸ ਰੱਖਦਾ ਹੈ, ਸਿੱਖ ਧਰਮ ਵਿੱਚ ਵਿਸ਼ਵਾਸ ਰੱਖਦਾ ਹੈ, ਪੰਜਾਬ ਨੂੰ ਪਿਆਰ ਕਰਦਾ, ਉਹਨਾਂ ਸਭ ਲੋਕਾਂ ਤੱਕ ਅਸੀਂ ਪਹੁੰਚ ਕਰਾਂਗੇ।
ਜੀ ਜੀ
ਪਹੁੰਚ ਕਰਕੇ ਤੇ ਸਾਡਾ ਇਹ ਯਤਨ ਹੋਵੇਗਾ ਵੀ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਨਾਲੋਂ ਫ਼ਿਰੋਜ਼ਪੁਰ ਦੀ ਭਰਤੀ ਵੱਧ ਹੋਵੇ।
ਵੱਧ ਹੋਵੇ। ਹਾਂ ਬਿਲਕੁਲ ਜੀ, ਬੜਾ ਸੋਹਣੇ ਯਤਨ ਆ, ਬੜਾ ਸੋਹਣਾ ਉੱਦਮ ਆ ਤੇ ਸੁਪਨੇ ਵੀ ਅੱਛੇ ਆ। ਖਾਲਸਾ ਰਾਜ ਲਿਆਉਣ ਲਈ ਆਪਣੇ ਆਪ ਨੂੰ ਸਮਰਪਿਤ ਕਰਨਾ ਹਰ ਗੁਰਸਿੱਖ ਦਾ ਜਿਹੜਾ ਉਹ ਫਰਜ਼ ਬਣਦਾ। ਤੇ ਸਾਡੇ ਨਾਲ ਮੌਜੂਦ ਆ ਸਤਨਾਮ ਸਿੰਘ ਵਲੂਰ, ਨੌਜਵਾਨ ਆਗੂ ਆ, ਇਹਨਾਂ ਦਾ ਆਪਾਂ ਸੁਨੇਹਾ ਸੁਣਦੇ ਆ, ਇਹ ਕੀ ਕਹਿਣਾ ਚਾਹੁੰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ 2 ਦਸੰਬਰ 2024 ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਫਸੀਲ ਤੋਂ ਆਇਆ ਹੁਕਮ, ਇਹ ਸ੍ਰੀ ਅਕਾਲ ਪੁਰਖ ਸਾਹਿਬ ਜੀ ਦੇ ਘਰ ਤੋਂ ਆਇਆ ਹੋਇਆ ਫਰਮਾਨ ਹੈ। ਇਹ ਹਰ ਸਿੱਖ ਨੂੰ ਮੰਨਣਾ ਚਾਹੀਦਾ। ਜਿਸ ਵੀ ਮਨੁੱਖ ਦੇ ਵਿੱਚ ਗੁਰਸਿੱਖੀ ਪ੍ਰਤੀ ਪਿਆਰ ਹੈ, ਵਿਸ਼ਵਾਸ ਹੈ, ਉਸ ਵੀਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸਿਰੇ ਲਾਉਣ ਲਈ ਸਾਡੇ ਨਾਲ ਇਸ ਮੁਹਿੰਮ ਦਾ ਹਿੱਸਾ ਜ਼ਰੂਰ ਬਣਨਾ ਚਾਹੀਦਾ, ਤਾਂ ਕਿ ਪੰਜਾਬ ਦੇ ਵਿੱਚ ਸਾਫ਼ ਸੁਥਰੀ ਰਾਜਨੀਤੀ ਹੋ ਸਕੇ, ਖਾਲਸਾ ਰਾਜ ਜਿਹੜਾ ਮੁੜ ਬਹਾਲ ਕੀਤਾ ਜਾਵੇ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਕੀਤੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਮਿੱਤਰੋ, ਬੜੇ ਸੋਹਣੇ ਸੁਨੇਹੇ ਲੈ ਕੇ ਆਏ ਆ ਜਥੇਦਾਰ ਕਰਨੈਲ ਸਿੰਘ ਭਾਵੜਾ, ਸ਼੍ਰੀ ਸਤਨਾਮ ਸਿੰਘ ਵਲੂਰ ਹੁਣੀ, ਤੇ ਤੁਸੀਂ ਵੀ ਜ਼ਰੂਰ ਆਪਣਾ ਸਮਾਂ ਕੱਢ ਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਵੋ। ਇਹੀ ਇਹਨਾਂ ਦਾ ਜਿਹੜਾ ਸੁਨੇਹਾ ਹੈ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਹਨਾਂ ਦੇ ਦਿੱਤੇ ਸੁਨੇਹੇ ਨੂੰ ਹੋਰਨਾਂ ਸਾਥੀਆਂ ਤੱਕ ਵੀ ਪਹੁੰਚਾਉਣ ਲਈ Uday Punjab ਚੈਨਲ ਦੀ ਇਸ ਆਵਾਜ਼ ਨੂੰ ਘਰ ਘਰ ਤੱਕ ਪਹੁੰਚਾਉਣ ਲਈ ਵੱਧ ਤੋਂ ਵੱਧ ਸ਼ੇਅਰ ਕਰੋਗੇ। ਆਪਾਂ ਸਮਾਪਤੀ ਵੱਲ ਵਧਣ ਤੋਂ ਪਹਿਲਾਂ ਸਭ ਦਾ ਧੰਨਵਾਦ ਕਰ ਦਈਏ। ਬਹੁਤ ਬਹੁਤ ਧੰਨਵਾਦ ਜਥੇਦਾਰ ਜੀ, ਸਤਨਾਮ ਸਿੰਘ ਜੀ, ਤੇ
ਤੁਹਾਡੀ ਟੀਮ ਦਾ, Uday Punjab ਦਾ ਤੇ ਇਹਨਾਂ ਨੂੰ ਸੁਣਨ ਵਾਲੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਇਸ ਆਸ ਨਾਲ ਤੁਹਾਨੂੰ ਫਤਿਹ ਬੁਲਾਉਂਦੇ ਹਾਂ ਕਿ ਤੁਸੀਂ ਸਾਰੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੋਏ ਆਦੇਸ਼ ਨੂੰ ਇਨ ਬਿਨ ਲਾਗੂ ਕਰਨ ਲਈ ਸਿਰ ਤੋੜ ਯਤਨ ਕਰੋਗੇ ਤੇ 5 ਮੈਂਬਰੀ ਕਮੇਟੀ ਦਾ ਪੂਰਨ ਪੂਰਨ ਸਹਿਯੋਗ ਤੇ ਸਾਥ ਦਿਓਗੇ, ਤੇ ਤੁਹਾਨੂੰ ਇਸੇ ਆਸ ਨਾਲ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਫਤਿਹ।